ਕੱਲ੍ਹ ਨੂੰ ਸ਼ਿਵਰਾਤਰੀ ਕਿੱਥੇ, ਪਰਸੋਂ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ ਜੀ। ਤੇ ਇੱਥੇ ਹੋ ਗਿਆ ਸੀ ਮਾਰਨਿੰਗ ਦਾ ਟਾਈਮ ਤੇ ਸਵੇਰੇ ਸਵੇਰੇ ਹੋ ਗਿਆ ਸੀ ਤੇ ਮਾਰਨਿੰਗ ਦਾ ਟਾਈਮ। ਮਾਰਨਿੰਗ ਦਾ ਟਾਈਮ ਤੇ ਤੁਹਾਨੂੰ ਪਤਾ ਹੀ, ਉੱਠਣ ਸਾਰ ਆਪਣੇ ਘਰ ਦੇ ਕੰਮ ਧੰਦੇ ਹੋ ਜਾਂਦੇ ਸ਼ੁਰੂ। ਤੇ ਬਸ ਜੀ ਮੈਂ ਨਹਾ ਧੋ ਕੇ ਆਪਦੀ ਜੋਤ ਬੱਤੀ ਕਰਤੀ ਸੀ ਤੇ ਜੋਤ ਬੱਤੀ ਕਰਨ ਦੇ ਨਾਲ ਹੀ ਆਪਾਂ ਨੂੰ ਮਨ ਨੂੰ ਸ਼ਾਂਤੀ ਮਿਲਦੀ ਹੈ। ਤੇ ਸਵੇਰੇ ਸਵੇਰੇ ਜਦੋਂ ਭਗਵਾਨ ਦਾ ਆਪਾਂ ਨਾਮ ਲੈ ਲੈਂਦੇ ਹਾਂ ਤੇ ਉਹਦੇ ਨਾਲ ਦਿਲ ਨੂੰ ਬਹੁਤ ਸਕੂਨ ਮਿਲਦਾ। ਤੇ ਤਾਂ ਕਰਕੇ ਬਸ ਫਿਰ ਉਹ ਤੋਂ ਬਾਅਦ ਮੈਂ ਇੱਥੇ ਦੇ ਵੀ ਜੋਤ ਬੱਤੀ ਲਾਉਣ ਤੋਂ ਬਾਅਦ ਖਲਾਰਾ ਉਵੇਂ ਪਿਆ ਸੀ ਤੇ ਰਿਸ਼ੂ ਸਕੂਲੇ ਜਾ ਵੜਿਆ ਸੀ ਤੇ ਕਿਉਂਕਿ ਨਹੀਂ ਸੋਰੀ, ਰਿਸ਼ੂ ਸਕੂਲੇ ਨਹੀਂ ਗਿਆ ਸੀ ਹਜੇ ਤੇ ਮੈਂ ਹਜੇ ਨਾਸ਼ਤਾ ਬਣਾਉਣਾ ਸੀ। ਤੇ ਇੱਥੇ ਨਾ ਮੈਂ ਦਹੀਂ ਜਮਾਇਆ ਸੀ ਤੇ ਦਹੀਂ ਮੈਂ ਦੇਖ ਕੇ ਦੇਖਣਾ ਸੀ ਹਜੇ ਵੀ ਜੰਮਿਆ ਕਿ ਨਹੀਂ। ਤੇ ਮੈਂ ਬਸ ਰੋਟੀ ਬਣਾਉਣ ਦੀ ਤਿਆਰੀ ਕਰ ਰਹੀ ਸੀ, ਨਹਾ ਕੇ ਆਈ ਸੀ ਇੱਥੇ ਮੈਂ। ਤੇ ਅੱਜ ਮੈਂ ਸਿਰ ਧੋਤਾ ਸੀ ਤੇ ਸਿਰ ਧੋ ਕੇ ਜੋਤ ਬੱਤੀ ਕਰਤੀ ਸੀ। ਬਸ ਫਿਰ ਮੈਂ ਨਾਸ਼ਤਾ ਬਣਾਉਣ ਲੱਗੀ ਸੀ। ਆਟਾ ਤਾਂ ਪਿਆ ਸੀ ਆਪਣਾ ਰਾਤ ਵਾਲਾ ਗੁੰਨਿਆ ਤੇ ਮੈਂ ਦਹੀਂ ਜਮਾਇਆ ਸੀ ਰਾਤ, ਮੈਂ ਦੇਖ ਰਹੀ ਸੀ, ਮੈਂ ਕਿਹਾ ਵੀ ਜੰਮਿਆ ਕਿ ਨਹੀਂ ਵਧੀਆ। ਤੇ ਆ ਵਧੀਆ ਜੰਮ ਗਿਆ ਸੀ, ਦੇਖੋ ਹਨਾ। ਤੇ ਪਹਿਲਾਂ ਮੈਨੂੰ ਆਏਂ ਸੀ ਵੀ ਜੰਮਣਾ ਨਹੀਂ ਸ਼ਾਇਦ, ਫਿਰ ਮੈਂ ਦੋ ਕੱਪੜਿਆਂ 'ਚ ਲਪੇਟ ਕੇ ਰੱਖਤਾ ਸੀ ਤੇ ਵਧੀਆ ਜੰਮ ਗਿਆ ਸੀ। ਤੇ ਉਦੋਂ ਬਾਅਦ ਬਸ ਫਿਰ ਮੈਂ ਇੱਥੇ ਸਾਰੇ ਜਿਹੜੇ ਭਾਂਡੇ ਆ ਮਾਂਜਣ ਵਾਲੇ ਉਹ ਇੱਕ ਸਾਈਡ ਇਕੱਠੇ ਕਰ ਦੂੰਗੀ ਤੇ ਇਕੱਠੇ ਕਰਕੇ ਤੇ ਬਸ ਫਿਰ ਮੈਂ ਤਵਾ ਮਾਂਜ ਲੂੰਗੀ, ਮਾਂਜ ਕੇ ਤਵਾ ਤੇ ਫਿਰ ਮੈਂ ਨਾਸ਼ਤਾ ਬਣਾਉਂਗੀ। ਤੇ ਬਸ ਦਹੀਂ ਨਾਲ ਫਿਰ ਰਿਸ਼ੂ ਨਾਸ਼ਤਾ ਕਰ ਲੂਗਾ ਤੇ ਬਾਕੀ ਲੰਚ ਬਾਕਸ ਦਾਲ ਨਾਲ ਲੈ ਜਾਊਗਾ ਸਕੂਲੇ। ਤੇ ਬਾਕੀ ਫਿਰ ਜਿਹੜਾ ਦੂਜਾ ਨਾਸ਼ਤਾ ਹੋਊਗਾ ਮੈਂ ਠਹਿਰ ਕੇ ਬਣਾ ਲੂੰਗੀ।
ਤੇ ਜੀ ਫਿਰ ਮੈਂ ਨਾਸ਼ਤਾ ਰੈਡੀ ਕਰ ਲਿਆ ਸੀ ਮੇਰਾ ਤੇ ਸੁਨੇਹਾ ਦਾ, ਤੇ ਦਹੀਂ ਸੀ ਤੇ ਚਟਨੀ ਸੀ। ਤੁਸੀਂ ਵੀ ਕਰ ਲਓ ਗਰਮ ਗਰਮ ਨਾਸ਼ਤਾ। ਤੇ ਬਸ ਜੀ ਉਸ ਤੋਂ ਬਾਅਦ ਰਿਸ਼ੂ ਤਾਂ ਸਕੂਲ ਚਲਿਆ ਗਿਆ ਸੀ ਆਪਦਾ ਲੰਚ ਬਾਕਸ ਲੈ ਕੇ, ਤੇ ਬਾਕੀ ਮੈਂ ਘਰ ਦੇ ਕਰੂੰਗੀ ਹੁਣ ਕੰਮ ਧੰਦੇ। ਤੇ ਕੰਮ ਧੰਦੇ ਬਸ ਤੁਹਾਨੂੰ ਪਤਾ ਹੀ ਹੈ ਘਰ ਦੇ ਕਿਹੜੇ ਕਿਹੜੇ ਹੁੰਦੇ ਆ, ਆਪਣੇ ਡੇਲੀ ਰੂਟੀਨ ਦੇ ਜਿਹੜੇ ਹੁੰਦੇ ਆ ਕੰਮ ਧੰਦੇ, ਉਹੀ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਬਸ ਜੀ ਫਿਰ ਇਹ ਤੋਂ ਬਾਅਦ ਨਾਸ਼ਤਾ ਕਰ ਲੂੰਗੀ ਮੈਂ ਤੇ ਸੁਨੇਹਾ। ਤੇ ਬਸ ਸਕੂਲ ਦਾ ਟਾਈਮ ਚੇਂਜ ਹੋਣ ਕਰਕੇ ਹੁਣ ਅੱਠ ਵਜੇ ਵੈਨ ਆ ਜਾਂਦੀ ਹੈ ਤੇ ਨੌ ਵਜੇ ਸਕੂਲ ਲੱਗਦਾ, ਤੇ ਘੰਟਾ ਲੱਗ ਜਾਂਦਾ ਵੈਨ 'ਤੇ ਹੈ ਨਾ, ਕਿਉਂਕਿ ਫਿਰ ਬੱਚੇ ਚੜ੍ਹਾਉਂਦੇ ਆ ਥਾਂ ਥਾਂ 'ਤੇ, ਦੋ ਚਾਰ ਘਰ ਛੱਡ ਕੇ ਆਈ ਬੱਚੇ ਰੁਕੇ ਹੁੰਦੇ ਆ। ਤੇ ਬਸ ਜੀ ਇੱਥੇ ਫਿਰ ਅਸੀਂ ਨਾਸ਼ਤਾ ਕਰ ਲਾਂਗੇ। ਨਾਸ਼ਤਾ ਕਰਨ ਤੋਂ ਬਾਅਦ ਫਿਰ ਮੈਂ ਇੱਥੇ ਲੱਗੂੰਗੀ ਸਾਫ਼ ਸਫਾਈ 'ਤੇ। ਸਾਫ਼ ਸਫਾਈ ਬਸ ਤੁਹਾਨੂੰ ਪਤਾ ਹੀ ਹੈ ਡੇਲੀ ਰੂਟੀਨ ਦੀ ਜਿਹੜੀ ਹੁੰਦੀ ਹੈ, ਸਾਰੇ ਖਲਾਰਾ ਜਿਹੜਾ ਪਿਆ ਹੁੰਦਾ ਆਪਣਾ, ਤੇ ਉਹ ਸੈੱਟ ਕਰ ਦੂੰਗੀ, ਸਾਰਾ ਖਲਾਰਾ ਚੱਕ ਦੂੰਗੀ ਇੱਥੋਂ। ਤੇ ਰਜਾਈਆਂ ਰਜੂਈਆਂ ਮੈਂ ਤੈਅ ਲਾਤੀਆਂ ਸੀ, ਬਸ ਚੱਕਣ ਵਾਲੀਆਂ ਸੀ। ਤੇ ਪਹਿਲਾਂ ਤਾਂ ਮੈਂ ਸਾਰੇ ਕੱਪੜੇ ਜਿਹੜੇ ਧੋਣ ਵਾਲੇ ਉਹ ਇੱਕ ਪਾਸੇ ਕਰੂੰਗੀ, ਕਿਉਂਕਿ ਉੱਥੋਂ ਹੀ ਆਪਾਂ ਨੂੰ ਰਾਹ ਮਿਲਦਾ ਜਦੋਂ ਕੋਈ ਕੰਮ ਕਰਨਾ ਹੋਵੇ ਸ਼ੁਰੂ ਆਪਾਂ ਸਾਫ਼ ਸਫਾਈ ਦਾ। ਤੇ ਬਸ ਜੀ ਇੱਥੇ ਫਿਰ ਮੈਂ ਜਿਹੜੇ ਕੱਪੜੇ ਧੋਣ ਵਾਲੇ ਸੀ ਉਹ ਮੈਂ ਇੱਕ ਸਾਈਡ ਕਰਤੇ ਟੇਬਲ ਦੇ ਉੱਪਰ, ਤੇ ਬਾਕੀ ਫਿਰ ਮੈਂ ਇੱਥੇ ਲੱਗ ਗਈ ਸੀ ਕੈਬਨ ਦੇ ਉੱਪਰ ਜਿਹੜਾ ਸਮਾਨ ਪਿਆ ਸੀ ਉਹਨੂੰ ਸੈੱਟ ਕਰਨ। ਤੇ ਤੁਹਾਨੂੰ ਪਤਾ ਹੀ ਹੈ ਨਾ ਜਿਹੜਾ ਖਲਾਰਾ ਪਿਆ ਹੁੰਦਾ ਆਪਣਾ, ਤੇ ਇਹਨੂੰ ਸੈੱਟ ਕਰਕੇ ਫਿਰ ਮੈਂ ਸੋਫੇ ਦਾ ਕਵਰ ਸੈੱਟ ਕਰਨ ਲੱਗ ਗਈ ਸੀ। ਤੇ ਉਦੋਂ ਬਾਅਦ ਫਿਰ ਮੈਂ ਇੱਥੇ ਜਾਊਂਗੀ, ਰਜਾਈਆਂ ਚੱਕ ਕੇ ਲੈ ਕੇ ਜਾਊਂਗੀ ਦੂਸਰੇ ਰੂਮ ਦੇ ਵਿੱਚ, ਉਹਨਾਂ ਨੂੰ ਵੀ ਸੈੱਟ ਕਰਕੇ ਰੱਖ ਦੂੰਗੀ। ਤੇ ਫਿਰ ਮੈਂ ਮੰਜਾ ਜਿਹੜਾ ਪਿਆ ਇਹਦਾ ਗਦੈਲਾ ਚੱਕ ਕੇ ਤੇ ਇਹਨੂੰ ਵੀ ਖੜ੍ਹਾ ਕਰ ਦੂੰਗੀ। ਤੇ ਉਦੋਂ ਬਾਅਦ ਫਿਰ ਸੁਨੇਹਾ ਲਾਊਗੀ ਝਾੜੂ, ਤੇ ਝਾੜੂ ਲਾ ਦੂਗੀ ਨਾਲ ਨਾਲ, ਤੇ ਫਿਰ ਦੂਸਰੇ ਰੂਮ ਦੇ ਵਿੱਚ ਵੀ ਹੈ ਨਾ ਝਾੜੂ ਲਾ ਦੂਗੀ। ਬਾਕੀ ਇਹਦਾ ਚਾਦਰ ਚੂਦਰ ਤਾਂ ਸੈੱਟ ਹੀ ਸੀ, ਤੇ ਥੋੜ੍ਹੀ ਜਿਹੀ ਡਸਟਿੰਗ ਦੀ ਲੋੜ ਸੀ, ਬਸ ਉਹ ਆਪਾਂ ਕਰਤੀ ਸੀ। ਤੇ ਇਹ ਤੋਂ ਬਾਅਦ ਫਿਰ ਸੁਨੇਹਾ ਲੱਗੂਗੀ ਝਾੜੂ ਲਾਉਣ ਇੱਧਰ ਰੂਮ ਦੇ ਵਿੱਚ, ਤੇ ਸਾਰੇ ਰੂਮ ਦੇ ਵਿੱਚ ਝਾੜੂ ਲਾ ਲੂਗੀ, ਫਿਰ ਦੂਸਰੇ ਰੂਮ ਦੇ ਵਿੱਚ ਵੀ ਲਾ ਲੂਗੀ ਝਾੜੂ। ਤੇ ਜੀ ਆਪਾਂ ਨਹਾ ਨੂਹ ਲਏ ਸੀ, ਨਹਾ ਕੇ ਤੇ ਬਸ ਹੁਣ ਮੈਂ ਲੱਗੀ ਹਾਂ ਭਾਂਡੇ ਧੋਣ। ਨਾਸ਼ਤਾ ਵਗੈਰਾ ਆਪਣਾ ਹੋ ਗਿਆ, ਤੇ ਬਸ ਬਿਸਤਰੇ ਵਗੈਰਾ ਚੱਕ ਤੇ ਮੈਂ ਬਿਸਤਰੇ ਚੱਕ ਕੇ ਤੇ ਬਸ ਸੁਨੇਹਾ ਲੱਗੀ ਝਾੜੂ ਲਾਉਣ, ਤੇ ਮੈਂ ਮਾਂਜੂਗੀ ਭਾਂਡੇ ਤੇ ਰਸੋਈ ਦਾ ਕਰ ਲੂੰਗੀ ਤੇ ਆਪਦਾ ਸਾਫ਼ ਸਫਾਈ ਦਾ ਕਰ ਲੂਗੀ, ਪੋਚੇ ਪੁਚੇ ਲਾ ਦੂਗੀ। ਤੇ ਬਸ ਨੌ ਸਾਢੇ ਨੌ ਹੋ ਗਏ ਟਾਈਮ, ਤੇ ਬਸ ਦਸ ਵਜੇ ਤੱਕ ਸਾਡਾ ਹੋ ਜਾਊਗਾ ਕੰਮ ਕੰਪਲੀਟ। ਤੇ ਬਾਕੀ ਫਿਰ ਦੇਖਦੇ ਹਾਂ ਕੋਈ ਕੰਮ ਕਾਰ ਕਰਨ ਵਾਲਾ ਹੋਏ ਤਾਂ ਕਰਾਂਗੇ।
ਕੱਪੜੇ ਅੱਜ ਧੋਤੇ ਨਹੀਂ ਕਿਉਂਕਿ ਕੱਲ੍ਹ ਨੂੰ ਹੈਗਾ ਸ਼ਨੀਵਾਰ, ਅਤੇ ਵੈਸੇ ਤਾਂ ਮੈਂ ਧੋਣੀ ਸੀ ਰਿਸ਼ੂ ਦੀ ਵਰਦੀ ਵਾਈਟ ਕਲਰ ਦੀ, ਕਿਉਂਕਿ ਕੱਲ੍ਹ ਪਾ ਕੇ ਜਾਣੀ ਸੀ, ਅਤੇ ਬਟ ਫਿਰ ਉਹ ਕੱਲ੍ਹ ਨੂੰ ਹੈਗੀ ਹੈ ਫੇਅਰਵੈੱਲ ਪਾਰਟੀ ਰਿਸ਼ੂ ਦੀ, ਟੈਂਥ ਕਲਾਸ ਦੀ, ਮੈਟ੍ਰਿਕ ਦੀ, ਅਤੇ ਉਹ ਫਿਰ ਹੈ ਨਾ ਕੱਲ੍ਹ ਨੂੰ ਉਹਨਾਂ ਦੀ ਪਾਰਟੀ ਹੈ, ਫਿਰ ਵਰਦੀ ਤਾਂ ਪਾ ਕੇ ਨਹੀਂ ਜਾਣੀ, ਅਤੇ ਤੁਹਾਨੂੰ ਪਤਾ ਹੀ ਹੈ ਵੀ ਡਰੈਸ ਯੂਨੀਫਾਰਮ ਨਹੀਂ ਪਾ ਕੇ ਜਾਣੀ। ਅਤੇ ਫਿਰ ਤਾਂ ਕਰਕੇ ਮੈਂ ਕਿਹਾ ਚੱਲ ਕੱਲ੍ਹ ਨੂੰ ਲਾ ਲਾਂਗੇ ਮਸ਼ੀਨ, ਅਤੇ ਅੱਜ ਵਾਲੀ ਵਰਦੀ ਵੀ ਹੋ ਜਾਊਗੀ ਅਤੇ ਕੱਲ੍ਹ ਨੂੰ ਬਾਕੀ ਹੋ ਜਾਣਗੇ ਕੱਪੜੇ ਵਗੈਰਾ। ਹੁਣ ਤਾਂ ਧੋਣ ਵਾਲੇ ਹੋ ਰਹੇ ਸੀ ਕਾਫੀ ਕੱਪੜੇ, ਫਿਰ ਮੈਂ ਕਿਹਾ ਚੱਲ ਵੀ ਕੱਲ੍ਹ ਨੂੰ ਲਾ ਲਾਂਗੇ ਆਪਾਂ, ਵੀ ਵਰਦੀ ਦੇ ਮਾਰੇ ਮੈਂ ਲਾਉਣੀ ਸੀ ਮਸ਼ੀਨ, ਵੀ ਵਰਦੀ ਧੋਣੀ ਪੈਣੀ ਹੈ ਤਾਂ ਕਰਕੇ। ਅਤੇ ਬਾਕੀ ਫਿਰ ਮੈਂ ਕਿਹਾ ਚੱਲ ਕੱਲ੍ਹ ਨੂੰ ਫਿਰ ਵਰਦੀ ਤਾਂ ਪਾਉਣੀ ਨਹੀਂ ਉਹਨੇ, ਅਤੇ ਫਿਰ ਵੀ ਆਪਾਂ ਕੱਲ੍ਹ ਨੂੰ ਹੀ ਲਾ ਲਾਂਗੇ, ਵੀ ਨਾਲ ਤਾਂ ਉਹਦੀ ਅੱਜ ਵਾਲੀ ਵਰਦੀ ਬਲੂ ਆ ਜਿਹੜੀ ਉਹ ਧੋਤੀ ਜਾਊਗੀ, ਕਿਉਂਕਿ ਮੰਡੇ ਨੂੰ ਪਾ ਕੇ ਜਾਊਗਾ, ਅਤੇ ਬਾਕੀ ਵਾਈਟ ਵੀ ਧੋ ਲਾਂਗੇ ਨਾਲ ਹੀ। ਅਤੇ ਵਾਈਟ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਬੁੱਧਵਾਰ ਅਤੇ ਸ਼ਨੀਵਾਰ ਹੀ ਪੈਂਦੀ ਹੈ ਦੋ ਦਿਨ, ਅਤੇ ਤਾਂ ਕਰਕੇ ਆਪਾਂ ਮਸ਼ੀਨ ਨਹੀਂ ਲਾਈ। ਅਤੇ ਫਿਰ ਆਪਾਂ ਨਹਾ ਧੋ ਕੇ ਬਸ ਪੂਜਾ ਪਾਠ ਕਰਕੇ ਨਾਸ਼ਤਾ ਵਗੈਰਾ ਕਰ ਲਿਆ, ਰਿਸ਼ੂ ਨੂੰ ਦੇਤਾ ਸੀ ਬਣਾ ਕੇ ਨਾਸ਼ਤਾ। ਉਹ ਤੋਂ ਬਾਅਦ ਬਸ ਹੁਣ ਸਨੇਹਾ ਝਾੜੂ ਲਾਊਗੀ, ਝਾੜੂ ਲਾ ਕੇ ਪੋਚੇ ਲਾ ਦੂਗੀ। ਤੁਸੀਂ ਵੀ ਕਹਿੰਦੇ ਹੋਵੋਗੇ ਵੀ ਪੋਚੇ ਪਤਾ ਨਹੀਂ ਲਾਉਂਦੇ ਆ ਕਿ ਨਹੀਂ, ਕਿਉਂਕਿ ਅਸੀਂ ਕਈ ਵਾਰ ਵੀਡੀਓ ਹੈ ਨਾ ਸ਼ੂਟ ਹੀ ਨਹੀਂ ਕੀਤੀ ਹੈਗੀ ਇਸ ਝਾੜੂ ਪੋਚੇ ਦੀ, ਕਿਉਂਕਿ ਬਸ ਰਸੋਈ ਦੇ ਵਿੱਚ ਮੈਂ ਹੁੰਦੀ ਹਾਂ, ਮੇਰੇ ਕੋਲ ਫੋਨ ਹੁੰਦਾ, ਬਸ ਉਹੀ ਸ਼ੂਟ ਕਰ ਲੈਂਦੇ ਹਾਂ, ਰੋਟੀ ਪਾਣੀ ਦੀ ਬਣਾਉਣ ਦੀ ਜਾਂ ਬਸ ਭਾਂਡੇ ਵਗੈਰਾ ਦੀ ਜਾਂ ਕੱਪੜਿਆਂ ਦੀ, ਤਾਂ ਕਰਕੇ। ਅਤੇ ਬਸ ਹੁਣ ਮੈਂ ਕਿਹਾ ਚੱਲ ਵੀ ਆਪਾਂ ਰੂਮ ਦੀ ਕਰ ਲੈਂਦੇ ਥੋੜ੍ਹੀ ਜਿਹੀ ਵੀਡੀਓ ਸ਼ੂਟ, ਤਾਂ ਕਰਕੇ। ਅਤੇ ਬਸ ਫਿਰ ਮੈਂ ਹੁਣ ਇੱਥੇ ਸਨੇਹਾ ਦੀ ਵੀਡੀਓ ਸ਼ੂਟ ਕਰ ਲੂੰਗੀ ਮਾੜੀ ਮੋਟੀ। ਪੋਚੇ ਪੁਚੇ ਰੋਜ਼ ਹੀ ਪੋਚੇ ਲਾਉਂਦੀ ਆ, ਐਂ ਕੋਈ ਗੱਲ ਨਹੀਂ ਹੈਗੀ ਵੀ ਪੋਚੇ ਨਹੀਂ ਲਾਉਂਦੀ, ਰੋਜ਼ ਡੇਲੀ ਪੋਚੇ ਲੱਗਦੇ ਆ। ਅਤੇ ਕੱਲ੍ਹ ਤਾਂ ਇਹਨੇ ਇੰਨੀ ਮਿੱਟੀ ਕੱਢੀ ਪਰਸੋਂ, ਅਤੇ ਕਿਉਂਕਿ ਵਿਆਹ ਦੇ ਵਿੱਚ ਬਿਜੀ ਹੋਣ ਕਰਕੇ ਸਾਥੋਂ ਲੱਗੇ ਨਹੀਂ ਤਿੰਨ ਦਿਨ ਪੋਚੇ, ਬਾਕੀ ਡੇਲੀ ਲਾਉਂਦੇ ਸੀ ਆਪਾਂ ਪੋਚੇ, ਠੰਡ ਹੁੰਦੀ ਸੀ ਤਾਂ ਵੀ। ਅਤੇ ਠੰਡ ਦੇ ਵਿੱਚ ਭਾਵੇਂ ਇੱਕ ਦਿਨ ਨਾਗਾ ਪੈ ਜਾਂਦਾ ਸੀ, ਪਰ ਇੱਕ ਦਿਨ ਛੱਡ ਕੇ ਤਾਂ ਲਾਉਂਦੇ ਲਾਉਂਦੇ ਸੀ। ਵਿਆਹ ਦੇ ਵਿੱਚ ਤਿੰਨ ਚਾਰ ਦਿਨ ਨਹੀਂ ਲੱਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵਿਆਹ ਵਾਲੇ ਘਰੇ ਫਿਰ ਜਾਣਾ ਵੀ ਜ਼ਰੂਰੀ ਹੁੰਦਾ ਸੀ ਤਾਂ। ਅਤੇ ਬਾਕੀ ਫਿਰ ਪਰਸੋਂ ਇਹਨੇ ਦੋ ਤਿੰਨ ਵਾਰ ਪੋਚੇ ਲਾਏ ਸਰਫ ਪਾ ਕੇ ਪਾਣੀ ਦੇ ਵਿੱਚ, ਅਤੇ ਵਧੀਆ ਇੰਨੀ ਮਿੱਟੀ ਕੱਢੀ, ਪਾਣੀ ਜਮਾਂ ਮਿੱਟੀ ਵਾਲਾ ਹੋ ਗਿਆ ਜਿਵੇਂ ਗਾਰ ਹੁੰਦੀ ਐਂ। ਅਤੇ ਤਿੰਨ ਚਾਰ ਪਾਣੀ ਵੀ ਬਦਲੇ ਇਹਨੇ। ਅਤੇ ਮੈਨੂੰ ਕਹਿੰਦੀ ਸੀ, ਕਹਿੰਦੇ ਦੇਖ ਹੈ ਨਾ ਵੀ ਕਿੰਨਾ ਮਿੱਟੀ ਖਾਨਾ ਨਿਕਲਿਆ। ਮੈਂ ਕਿਹਾ ਹਾਂ ਵੀ ਚਾਰ ਦਿਨ ਲੱਗੇ ਨਹੀਂ ਨਾ ਪੋਚੇ ਤਾਂ ਕਰਕੇ, ਕਿਉਂਕਿ ਫਿਰ ਉਹ ਮਿੱਟੀ ਮੁੱਟੀ ਬਾਹਰੋਂ ਉਵੇਂ ਪੈਰ ਪੂਰ ਲਈ ਆਏ, ਅਤੇ ਤਾਂ ਕਰਕੇ। ਅਤੇ ਬਾਕੀ ਹੁਣ ਧੁੱਪ ਤਾਂ ਨਿਕਲ ਆਉਂਦੀ ਹੈ ਟਾਈਮ ਨਾਲ ਹੀ ਸੁਬਾਹ ਹੀ। ਅਤੇ ਬਸ ਸੁਨੇਹਾ ਹੁਣ ਇੱਧਰ ਦੂਜੇ ਰੂਮ 'ਚ ਆ ਗਈ, ਇਹ ਉੱਧਰ ਲਾਇਆ ਹੀ ਸਟੋਰ ਰੂਮ 'ਚ ਸਾਰੇ ਲਾ ਕੇ, ਅਤੇ ਹੁਣ ਇੱਧਰ ਲਾ ਦੂਗੀ ਝਾੜੂ। ਝਾੜੂ ਲਾ ਕੇ ਅਤੇ ਬਸ ਫਿਰ ਇਹ ਲਾਊਗੀ ਪੋਚੇ। ਅਤੇ ਬਾਹਰ ਵਧੀਆ ਹੈ ਨਾ ਮੌਸਮ ਹੋਇਆ ਪਿਆ, ਧੁੱਪ ਧੱਪ ਨਿਕਲੀ ਹੈ। ਕੱਪੜੇ ਦੂਜੇ ਘਰ ਦੇ ਆ, ਉਹ ਪਾ ਕੇ ਗਏ ਆ, ਆਪਾਂ ਤਾਂ ਅੱਜ ਧੋਤੇ ਨਹੀਂ, ਕਿਉਂਕਿ ਤਾਰ ਖਾਲੀ ਹੁੰਦੀ ਔਰ ਕੱਪੜੇ ਕਾਫੀ ਹੋ ਜਾਂਦੇ ਆ। ਜੇ ਖਾਲੀ ਹੋਏ ਫਿਰ ਤਾਂ ਉਹ ਪਾ ਜਾਂਦੇ ਨੇ, ਤਾਂ ਫਿਰ ਉੱਪਰ ਛੱਤ 'ਤੇ ਪਾ ਕੇ ਆਉਂਦੇ ਆ, ਤਾਂ ਕਰਕੇ। ਅਤੇ ਆਹ ਦੇਖੋ ਜੀ, ਖਲਾਰਾ ਉਵੇਂ ਪਿਆ ਸਾਰਾ ਰਸੋਈ 'ਚ, ਭਾਂਡੇ ਭੁੰਡੇ ਉਵੇਂ ਪਏ ਆ ਦੇਖੋ। ਅਤੇ ਆਹ ਭਾਂਡੇ ਪਏ, ਸਿੰਕ ਭਰਿਆ ਪਿਆ, ਕੁਛ ਆਹ ਪਏ ਆ। ਅਤੇ ਹੁਣ ਮੈਂ ਮਾਂਜਦੀ ਹਾਂ ਇਹਨਾਂ ਨੂੰ, ਨਾਲੇ ਦਿੰਦੀ ਹਾਂ ਦੁੱਧ ਨੂੰ ਉਬਾਲਾ। ਅਤੇ ਆਹ ਮਲਾਈ ਮੈਂ ਕੱਢੀ ਸੀ ਫਰਿੱਜ 'ਚੋਂ ਬਾਹਰ, ਅਤੇ ਇਹ ਇੱਕ ਬਾਟੀ 'ਚ, ਮੱਛਰ ਜਿਹਾ ਦੇ ਕਿੰਨਾ ਹੋਇਆ ਪਿਆ, ਇੱਕ ਆਹ ਬਾਟੀ 'ਚ ਆ, ਇੱਕ ਆਹ ਡੋਂਗੇ 'ਚ, ਇਹਦੇ ਵਿੱਚ ਦੋਨੋਂ ਮਲਾਈਆਂ ਫਿਰ ਆਪਾਂ ਰਿੜਕ ਲਾਂਗੇ। ਅਤੇ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ, ਅਤੇ ਮੈਂ ਮਾਂਜਦੀ ਹਾਂ ਭਾਂਡੇ, ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ।
ਤੇ ਜੀ ਇੱਥੇ ਫਿਰ ਸੁਨੇਹਾ ਬਾਹਰ ਲੱਗ ਗਈ ਸੀ ਝਾੜੂ ਲਾਉਣ, ਤੇ ਰਸੋਈ 'ਚ ਰਹਿੰਦਾ ਸੀ ਇਕੱਲਾ ਝਾੜੂ ਲਾਉਣ ਵਾਲਾ, ਤੇ ਬਾਕੀ ਇਹਨੇ ਰੂਮ ਦੇ ਵਿੱਚ ਲਾ ਲਿਆ ਸੀ। ਤੇ ਰਸੋਈ ਦੇ ਵਿੱਚ ਮੈਂ ਫਿਰ ਭਾਂਡੇ ਭੁੰਡੇ ਮਾਂਜਦੀ ਸੀ, ਤਾਂ ਕਰਕੇ ਇਹ ਰਸੋਈ 'ਚ ਨਹੀਂ ਆਈ, ਬਸ ਇੱਥੇ ਬਾਹਰ ਲੱਗ ਗਈ ਸੀ। ਕਹਿੰਦੇ ਰਸੋਈ ਦੇ ਵਿੱਚੋਂ ਮੈਂ ਆਪੇ ਕੂੜਾ ਚੱਕ ਦੂੰਗੀ। ਤੇ ਬਸ ਇੱਥੇ ਆ ਗਿਆ ਸੀ ਲੱਕੀ ਸਿੰਘ।
ਕੀ ਆ?
ਕੱਲ੍ਹ ਨੂੰ ਸ਼ਿਵਰਾਤਰੀ ਕਿੱਥੇ, ਪਰਸੋਂ ਆ।
ਪਰਸੋਂ ਆ, ਮੈਂ ਵਰਤ ਰੱਖਣਾ ਪਰਸੋਂ।
ਕੀ ਖਵਾਏਗਾ ਫਿਰ ਬਰਥਡੇ ਤੇ? ਲੈ, ਟੋਫੀਆਂ, ਹਾਂ, ਚਾਕਲੇਟ, ਕੇਕ ਹੈਂ।
ਕੱਲ ਨੂੰ ਕਿਹਨੇ ਕਿਹਾ ਤੈਨੂੰ?
ਕਿੰਨੇ ਸਾਲਾਂ ਦਾ ਹੋ ਜਾਏਗਾ ਕੱਲ ਨੂੰ? ਲੈ, ਪਤਾ ਹੀ ਨਹੀਂ ਇਹਨੂੰ। ਪੁੱਛ ਕੇ ਆ ਮੰਮੀ ਤੋਂ ਕਿੰਨੇ ਸਾਲਾਂ ਦਾ ਹੋਊਗਾ। ਭੂਆ ਹੋਰੀ ਗਈਆਂ ਸਾਰੀਆਂ?
ਉਧਰ ਬਣਾ।
ਬਾਗੀਆਂ ਸਾਰੀਆਂ। ਤੇ ਇੱਥੇ ਜੀ ਸੁਨੇਹਾ ਝਾੜੂ ਲਾਉਣ ਤੋਂ ਬਾਅਦ ਲੱਗ ਗਈ ਸੀ ਪੋਚੇ ਲਾਉਣ, ਤੇ ਪੋਚੇ ਲਾ ਦੂਗੀ ਇਹ ਰੂਮ ਦੇ ਵਿੱਚ, ਫਿਰ ਦੂਸਰੇ ਰੂਮ ਦੇ ਵਿੱਚ ਲਾਊਗੀ। ਤੇ ਤੁਸੀਂ ਕਹਿੰਦੇ ਹੋਵੋਗੇ ਵੀ ਹਨਾ ਵੀ ਇਹ ਪੋਚੇ ਪਤਾ ਨਹੀਂ ਲਾਉਂਦੇ ਹੀ ਨਹੀਂ, ਵੀ ਝਾੜੂ ਨਾਲ ਪੋਚੇ ਦੀ ਵੀਡੀਓ ਹੀ ਨਹੀਂ ਸ਼ੇਅਰ ਕਰਦੇ। ਤੇ ਅੱਜ ਤੁਹਾਡੇ ਨਾਲ ਝਾੜੂ ਪੋਚੇ ਦੀ ਵੀ ਵੀਡੀਓ ਸ਼ੇਅਰ ਕੀਤੀ। ਉਦੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ, ਸੁਨੇਹਾ ਪੋਚੇ ਲਾਉਂਦੀ ਸੀ। ਮੈਂ ਕਿਹਾ ਚੱਲ ਮੈਂ ਰਸੋਈ 'ਚ ਸੈਲਫ ਵਗੈਰਾ ਸਾਫ਼ ਕਰਤਾ, ਤੇ ਇੱਥੇ ਬਾਲ ਵਗੈਰਾ ਮੈਂ ਵਾਲੇ ਸੀ, ਤੇ ਬਸ ਗੁਲਝਣਾ ਜਿਹਾ ਕੱਢ ਕੇ ਤੇ ਬਸ ਕਲੈਕਚਰ ਜਿਹਾ ਲਾ ਲਿਆ ਸੀ। ਤੇ ਉਦੋਂ ਬਾਅਦ ਫਿਰ ਆਪਾਂ ਬਸ ਇੱਥੇ ਸੈਲਫ ਵਗੈਰਾ ਸਾਫ਼ ਕਰ ਦੂੰਗੀ ਮੈਂ, ਤੇ ਸਾਰਾ ਕੰਮ ਹੋ ਜਾਊਗਾ ਆਪਣਾ ਕੰਪਲੀਟ। ਤੇ ਬਸ ਜੀ ਉਦੋਂ ਬਾਅਦ ਸੁਨੇਹਾ ਆਪਦਾ ਅੰਦਰੋਂ ਕਰ ਲੂਗੀ ਸਾਫ਼ ਸਫਾਈ ਦਾ, ਅੰਦਰੋਂ ਕਰਨ ਤੋਂ ਬਾਅਦ ਮੈਂ ਇੱਥੇ ਰਸੋਈ ਦਾ ਕਰ ਦੂੰਗੀ, ਤੇ ਦੋਨੇ ਕੰਮ ਸਾਡੇ ਹੋ ਜਾਣਗੇ। ਅੱਜ ਕੱਪੜੇ ਵਗੈਰਾ ਤਾਂ ਅਸੀਂ ਧੋਤੇ ਨਹੀਂ, ਕੱਲ੍ਹ ਨੂੰ ਧੋਵਾਂਗੇ। ਤੇ ਤੁਹਾਨੂੰ ਪਤਾ ਹੀ ਹੈ, ਮੈਂ ਵੀਡੀਓ ਦੇ ਵਿੱਚ ਦੱਸਿਆ ਵੀ ਕਾਹਤੋਂ ਨਹੀਂ ਧੋਤੇ ਅੱਜ ਕੱਪੜੇ। ਤੇ ਬਸ ਜੀ ਫਿਰ ਮੈਂ ਇੱਥੇ ਗੈਸ ਸਾਫ਼ ਕਰਕੇ ਦੁੱਧ ਨੂੰ ਉਬਾਲਾ ਦਊਂਗੀ, ਤੇ ਦੁੱਧ ਗਰਮ ਕਰਕੇ ਫਿਰ ਇੰਨੇ ਦਸ, ਸਾਢੇ ਕੁ ਦਸ ਹੋ ਜਾਣਗੇ ਆਪਾਂ ਨੂੰ ਕੰਮ ਕਰਦਿਆਂ ਨੂੰ, ਤੇ ਫਿਰ ਆਪਾਂ ਬਣਾਵਾਂਗੇ ਦਸ ਵਾਲੀ ਚਾਹ। ਤੇ ਦਸ ਵਾਲੀ ਚਾਹ ਬਣਾਉਣ ਤੋਂ ਬਾਅਦ ਬਸ ਜੀ ਉਹ ਤੋਂ ਬਾਅਦ ਆਪਣਾ ਸਾਰਾ ਹੋ ਗਿਆ ਕੰਮ ਕੰਪਲੀਟ ਇੱਥੇ। ਤੇ ਬਸ ਸੁਨੇਹਾ ਆਪਦਾ ਕਰੀ ਜਾਂਦੀ ਹੈ ਸਾਰਾ ਕੰਮ, ਤੇ ਰਸੋਈ ਦਾ ਰਹਿ ਗਿਆ ਸੀ, ਰਸੋਈ ਦੇ ਵਿੱਚ ਝਾੜੂ ਲਾ ਦੂਗੀ ਇਹ, ਤੇ ਬਸ ਇੱਥੋਂ ਵੀ ਕੂੜਾ ਚੱਕ ਦੂਗੀ ਸਾਰਾ ਚੱਕ ਕੇ। ਤੇ ਬਸ ਇੱਥੇ ਪੋਚਾ ਲਾਉਣ ਵਾਲਾ ਰਹਿ ਗਿਆ ਸੀ, ਬਾਕੀ ਰੂਮ ਦੇ ਵਿੱਚ ਲਾਤਾ ਸੀ ਉਹਨੇ ਪੋਚਾ। ਤੇ ਲਾਈਟ ਸੁਬਾਹ ਹੀ ਚਲੀ ਜਾਂਦੀ ਆ ਹੁਣ ਸਾਡੇ, ਤੇ ਘੰਟਾ ਅੱਧਾ ਘੰਟਾ ਆਉਂਦੀ ਨਹੀਂ ਹੈਗੀ ਲਾਈਟ, ਤੇ ਕੱਟ ਜੇ ਲੱਗਦੇ, ਬਸ ਹੁਣ ਕੱਟ ਲੱਗਣੇ ਸ਼ੁਰੂ ਹੋ ਜਾਣਗੇ। ਤੇ ਤਾਂ ਕਰਕੇ ਤੇ ਬਸ ਜੀ ਇੱਥੇ ਕਰਨ ਦੇ ਵੀਡੀਓ the and. ਅੱਜ ਆਪਾਂ ਇਹਦਾ ਵਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੀਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ, ਲਾਈਕ ਕਰ ਦਿਓ, ਸੋਹਣੇ ਸੋਹਣੇ ਕਰੋ ਕਮੈਂਟ ਜੀ। ਧੰਨਵਾਦ।